ਸਤਿ ਸ੍ਰੀ ਅਕਾਲ ਜੀ, ਆਪ ਜੀ ਦਾ ਸਵਾਗਤ ਕੀਤਾ ਜਾਂਦਾ ਹੈ ਜੀ Sandhu dairy farm Bargari YouTube channel ਤੇ। ਬਾਈ ਜੀ, ਜੇ ਕਿਸੇ ਵੀਰ ਨੇ ਕਿਸੇ ਵੀ ਪਸ਼ੂ ਦੀ ਸੇਲ ਕਰਨ ਲਈ ਕੋਈ ਵੀ ਵੀਡੀਓ ਐਡ ਕਰਾਉਣੀ ਹੋਵੇ, ਆਪਣਾ ਮੋਬਾਈਲ ਨੰਬਰ 7717692249 ਬਾਈ ਜੀ। ਬਾਈ ਜੀ, ਅੱਜ ਦੀ ਵੀਡੀਓ ਪਿੰਡ ਬਰਗਾੜੀ, ਜ਼ਿਲ੍ਹਾ ਫਰੀਦਕੋਟ, ਤਹਿਸੀਲ ਨੂੰ ਜੈਤੋ ਪੈਂਦੀ ਆ ਤੇ ਦੌਲਤ ਰਾਮ ਡੇਅਰੀ ਫਾਰਮ ਤੋਂ ਬਣ ਰਹੀ ਆ ਬਾਈ ਜੀ, ਜਿਹਦੇ ਵਿੱਚ ਬਹੁਤ ਸੋਹਣਾ ਸੁਨੱਖੀਆਂ ਡੱਬੀਆਂ ਵਹਿੜਾਂ ਬਾਈ ਜੀ ਹੁਣਾਂ ਕੋਲੇ ਦੋਨੇ ਸੂਈਆਂ ਸਵਾਈਆਂ ਤੁਹਾਡੇ ਹੱਥ ਲੈ ਕੇ ਬਾਈ ਜੀ ਹਾਜ਼ਰ ਹੋਏ ਆ ਤੇ ਬਾਕੀ ਦੀ ਬਣਦੀ ਹੋਈ ਜਾਣਕਾਰੀ ਆਪਾਂ ਬਾਈ ਜੀ ਹੁਣਾਂ ਤੋਂ ਲੈਂਦੇ ਆ। ਆਓ ਬਾਈ ਜੀ। ਸਤਿ ਸ੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਜੀ।
ਬਾਈ ਜੀ, ਆਪਣਾ ਨਾਮ ਤੇ ਐਡਰੈਸ ਦੱਸ ਦਿਓ ਜੀ।
ਨਾਮ ਹੈਪੀ ਹੈ ਜੀ, ਪਿੰਡ ਬਰਗਾੜੀ, ਜ਼ਿਲ੍ਹਾ ਫਰੀਦਕੋਟ, ਤਹਿਸੀਲ ਜੈਤੋ।
ਠੀਕ ਹੈ ਬਾਈ ਜੀ, ਤੇ ਕੀ ਡਿਟੇਲ ਆ ਜੀ ਇਹਨਾਂ ਵਹਿੜਾਂ ਦੀ?
ਇਹ ਪਹਿਲਾ ਸੂਆ ਸੂਈ ਆ ਬਾਈ।
ਹਾਂਜੀ।
ਇਹਨੂੰ ਅੱਧਾ ਘੰਟਾ ਹੋ ਗਿਆ ਸੂਈ ਨੂੰ।
ਹਾਂਜੀ।
ਮਗਰ ਵੱਛੀ ਹੈ ਇਹਦੇ।
ਮਗਰ ਵੱਛੀ ਹੈ। ਲਓ ਬਾਈ ਜੀ, ਵੱਛੀ ਨੂੰ ਜਨਮ ਦਿੱਤਾ ਜੀ। ਵੱਛੀ ਕਿਹੜੀ ਜਰਸੀ ਚ ਆ ਗਈ ਹੈ ਨਾ ਬਾਈ ਇਹ?
ਹਾਂ, ਜਰਸੀ ਆ ਕੇ।
ਹਾਂਜੀ, ਠੀਕ ਹੈ। ਤੇ ਸੂਆ ਦੂਜਾ ਜੀ, ਕਿੰਨਾ ਕੁ ਦੁੱਧ ਪਾ ਦੂ ਬਾਈ ਜੀ ਇਹ?
ਨਾ ਨਾ, ਪਹਿਲਾ ਸੂਆ ਸੂਈ ਆ, ਪਹਿਲਾ ਸੂਆ।
ਅੱਛਾ, ਪਹਿਲਾ ਸੂਆ ਜੀ।
ਪਹਿਲਾ ਸੂਆ, ਪਹਿਲਾ ਸੂਆ।
ਕਿੰਨਾ ਕੁ ਪਾ ਦੂ ਅੰਦਾਜ਼ਾ ਦੁੱਧ ਜੀ?
ਦੁੱਧ ਲੇਵੇ ਦੇ ਹਿਸਾਬ ਨਾਲ 20-22 ਕਿਲੋ ਨਾਰਮਲ ਹੀ ਪਾ ਦੇਣਾ ਬਾਈ।
ਠੀਕ ਹੈ ਬਾਈ ਜੀ। ਤੇ ਬਾਈ ਜੀ, 20-22 ਕਿਲੋ ਬਾਈ ਜੀ ਹੁਣ ਦੱਸ ਦੇ ਦੁੱਧ ਪਾ ਦੂਗੀ। ਜੇ ਤਾਂ ਨਹੀਂ ਹਜੇ ਪਈ ਹੁਣ, ਥੋੜਾ ਟਾਈਮ ਹੋਇਆ।
ਨਾ ਨਾ, ਹਜੇ ਅੱਧਾ ਘੰਟਾ ਹੋਇਆ ਸੂਈ ਨੂੰ ਮਸਾਂ।
ਠੀਕ ਹੈ ਜੀ। ਬਾਈ ਜੀ, ਤੋਰ ਚਾਲ ਦੀ ਸੋਹਣੀ ਆ, ਚੈੱਕ ਕਰ ਲਓ।
ਹਾਂ, ਹਜੇ ਪੱਠੇ ਪੁੱਠੇ ਖਾਦੇ ਆ, ਜਦੋਂ ਬਹਿ ਗਈ ਤੁਰ ਪੈਣੀ ਜੇਰ।
ਠੀਕ ਹੈ ਜੀ। ਕਾਲੀ ਡੱਬੀ ਵੈੜ, ਚਾਰ ਹੀ ਥਣ ਆ ਬਾਈ ਜੀ, ਕੱਲਾ ਕੱਲਾ ਥਣ ਆ, ਹੱਥੀਂ ਚੁਆਈ ਵਾਲਾ, ਕੋਈ ਖੋਟ ਨਹੀਂ, ਛਾਂਗ ਨਹੀਂ ਜੀ। ਤੇ ਤੋਰ ਚਾਲ ਕਰਮ ਵਾਲੀ ਦੀ ਚੈੱਕ ਕਰੋ।
ਬਾਕੀ ਚੁਆਈ ਚੂਈ ਬਹੁਤ ਚੰਗੀ ਨਿਕਲੀ ਆ ਜੀ, ਹੁਣੇ ਧਾਰਾਂ ਧੂਰਾਂ ਮਾਰ ਕੇ ਹਟੇ ਸੀਗੇ ਜੀ।
ਠੀਕ ਹੈ ਜੀ, ਠੀਕ ਹੈ ਜੀ।
ਜੇਰ ਜੂਰ ਬੱਚੇ ਨੂੰ ਪਿਆ ਸੀਗਾ 2 ਕਿਲੋ ਕੱਢ ਕੇ।
ਚੁਆਈ ਵੀ ਬਾਈ ਜੀ ਹੁਣਾਂ ਦੇ। ਠੀਕ ਹੈ ਜੀ।
ਹਾਂਜੀ।
ਬੱਚੇ ਨੂੰ ਬਾਈ ਜੀ ਉਹਨਾਂ ਨੇ ਦੁੱਧ ਪਿਆਤਾ। ਚੁਆਈ ਦੀ ਬਾਈ ਕਹਿੰਦੇ ਇੱਕ ਨੰਬਰ ਆ। ਤੇ ਬਾਕੀ ਬਾਈ ਜੀ ਤੁਸੀਂ ਆਪਦੀ ਚੁਆਈ ਕਰਕੇ ਲੈ ਕੇ ਜਾਣੀ ਆ।
ਹਾਂ
ਪੂਰ ਛਿੱਟੇ ਦੀ ਕਹਿੰਦਾ ਗਾਰੰਟੀ ਆ। ਤੇ ਬਾਕੀ ਤੁਸੀਂ ਤਸੱਲੀ ਕਰ ਹੀ ਲੈਣੀ ਆ ਬਾਈ ਜੀ ਜਿਹੜੀ ਗੱਲ ਦੀ ਹੈ ਨਾ।
ਹਾਂ ਹਾਂ ਹਾਂ,
ਇਹ ਤਾਂ ਹੁਣ ਸੂਈ ਸਵਾਈ ਆ ਵਿਚਾਰੀ, ਸਾਰਾ ਕੁਝ ਮੰਨ ਕੇ ਚੱਲੋ ਮੂਹਰੇ ਆ ਗਿਆ, ਲਕੋ ਵਾਲੀ ਕੋਈ ਗੱਲ ਨਹੀਂ ਗੀ।
ਹੁਣ ਤਾਂ ਸਾਰਾ ਕੁਝ ਮੂਹਰੇ ਆ ਗਿਆ ਬਾਈ। ਹਾਂ ਹਾਂ, ਗੱਭਣ ਦਾ ਹੁੰਦਾ ਡਰ ਜ਼ਿਆਦਾ, ਗੱਭਣ ਦਾ ਡਰ ਮੰਨਦੇ ਆ, ਹੁਣ ਤਾਂ ਸਾਰਾ ਕੁਝ ਸਾਹਮਣੇ
ਫੇਸ ਕੁਆਲਿਟੀ ਬਹੁਤ ਸੋਹਣੀ ਬਾਈ ਜੀ। ਹਾਂਜੀ ਹਾਂਜੀ ਹਾਂਜੀ। ਬਾਕੀ ਮਗਰ ਵੀ ਕਰਮ ਵਾਲੀ ਦੇ ਵੱਛੀ ਆ ਗਈ। ਤੇ ਜਾਤਾਂ ਵੀ ਬਾਈ ਜੀ ਤੁਹਾਡੇ ਕੋਲ ਦੋਨੇ ਪਹੁੰਚ ਜਾਣਗੀਆਂ।
ਵੱਛੀ ਆ। ਹਾਂ,
ਜਿਹੜੇ ਬਾਈ ਨੂੰ ਜਰਸੀ ਦਾ ਸ਼ੌਂਕ ਆ, ਵੱਛੀ ਵੀ ਪੰਜਾਬ ਵਾਲੀ ਜਰਸੀ ਆ ਤੇ ਆਪ ਵੀ ਕਰਮ ਵਾਲੀ HF ਵੈੜ ਆ, ਥਣ ਲੇਵੇ ਗੁਲਾਬੀ ਦੀ ਆ, ਸੋਹਣੀ ਸੁਨੱਖੀ ਆ।
ਪੰਜਾਬ ਵਾਲੀ ਜਰਸੀ ਤੇ
ਇਹ ਵੀਰ ਦੇ ਪਸੰਦ ਆਈ ਤੇ ਬਾਈ ਜੀ ਹੁਣ ਦਾ ਨੰਬਰ ਸਕਰੀਨ ਤੇ ਚੱਲੂਗਾ, ਚੱਲਦੇ ਨੰਬਰ ਤੇ ਸੰਪਰਕ ਕਰ ਲਓ। ਤੇ ਬਾਈ ਜੀ ਕਿੰਨੇ ਦੇ ਦਾਂਗੇ ਜਾਇਜ਼ ਜੀ ਆਪਾਂ ਇਹ?
ਇਹਦਾ ਮੁੱਲ ਹੈਗਾ 85,000, 82,000 ਦੀ ਜੱਸ ਤੇ ਨੋ ਹੀ ਆ ਬਾਈ।
ਲਓ ਬਾਈ ਜੀ, ਮੁੱਲ ਵੀ ਬਾਈ ਨੇ ਜਾਇਜ਼ ਹੀ ਕਰਿਆ, 82,000 ਦੀ ਕਹਿੰਦੇ ਜੈਸ ਨੋ ਆ। ਤੇ ਬਾਕੀ ਚਲੋ ਕੋਈ ਨਹੀਂ, ਸੀਲ ਠੰਡੀ ਆ।
ਬਾਕੀ ਠੰਡੀ ਸੀਲ ਬਹੁਤ ਆ, ਜਿਵੇਂ ਪਹਿਲੇ ਸੂਏ ਹੈਗੀ, ਜਿਵੇਂ ਪਹਿਲਾ ਸੂਆ ਠੰਡੀ ਸੀਲ ਫੁੱਲ ਆ ਗਈ।
ਹਾਂਜੀ ਹਾਂਜੀ ਹਾਂਜੀ, ਪਹਿਲਣ ਵੈੜ ਆ। ਨਹੀਂ ਨਹੀਂ, ਹੱਥ ਪੱਲਾ ਸਿੱਧੀ ਲਾਉਣ ਦਿੰਦੀ, ਸੂਕੇ ਕੇਰਾ ਮਾੜਾ ਮੋਟਾ ਗਰਮਾਇਸ਼ੀ ਵਿਖਾਉਂਦੀ ਆ।
ਹਾਂ, ਠੰਡੀ ਸੀਲ ਫੁੱਲ ਆ ਗਈ ਆ ਹੁਣ।
ਨਹੀਂ ਕੋਈ ਵਾਸਤਾ ਬਾਈ ਜੀ, ਹਾਂ ਪਹਿਲਣ ਵਾਲਾ।
ਹਾਂ, ਬਾਕੀ ਕੋਈ ਭਲਾਂ ਵਾਲਾ ਲੇਵਾ ਨਹੀਂ ਗਿਆ ਜਮਾ ਪੂਰਾ ਫਿੱਟ ਫਿੱਟ ਲੇਵਾ।
ਹਾਂ, ਲੇਵਾ ਬਾਈ ਜੀ ਨਹੀਂ ਪਾਲ ਪੱਪਾ ਹੈ ਨਹੀਂ।
ਹਾਂ, ਜਿਵੇਂ ਕੋਈ ਭਲਾਈਆਂ ਕਰਦੀਆਂ ਹੋਈਆਂ ਪਹਿਲਾਂ, ਉਵੇਂ ਭਲਾ ਨਹੀਂ ਕੋਈ ਵੀ ਕਰਨਾ ਹੈਗਾ।
ਹਾਂ, ਭਾਲ ਭੂਲ ਨਹੀਂ ਕਰੀ ਹੈ ਨਾ।
ਹਾਂ, ਜਮਾ ਬੰਦ ਲੇਵਾ ਇਹਦਾ ਪੂਰਾ ਜਿੰਨਾ ਵੀ ਹੈਗਾ।
ਠੀਕ ਹੈ।
ਲੇਵਾ ਹੀ ਲੇਵਾ ਬਾਈ ਜੀ ਜਿੰਨਾ ਹੈਗਾ।
ਹਾਂ, ਲੇਵਾ ਹੀ ਲੇਵਾ, ਹਾਂ, ਜਿਹੜਾ ਹੈਗਾ ਦੁੱਧ ਵਾਲਾ ਲੇਵਾ ਹੈਗਾ।
ਤੇ ਬਾਕੀ ਪਹਿਲਾਂ ਵੈੜ ਦਾ ਚੁਆਈ ਦੇ ਸਿਰ ਤੇ ਹੀ ਬਣਨਾ।
ਆ ਚਵਾਈ ਵੀ ਬਹੁਤ ਚੰਗੀ ਹੈ, ਥਣ ਥੁਣ ਬਹੁਤ ਚੰਗਾ ਨਿਕਲਿਆ ਹੈਗਾ।
ਹਾਂਜੀ ਹਾਂਜੀ, ਜੇ ਚੁਆਈਆਂ ਹੋਈਆਂ ਇੱਕ ਦੋ ਤੇ ਇਹਨੇ ਹੋਰ ਵੀ ਖੁੱਲ ਜਾਣਾ, ਦੁੱਧ ਵਾਸਤੇ ਆਉਣਾ।
ਹਾਂ, ਹੋਰ ਵੀ ਕੋਈ। ਹਾਂਜੀ ਹਾਂਜੀ।
ਠੀਕ ਹੈ ਜੀ। ਤੇ ਦੂਜਾ ਨੰਬਰ ਬਾਈ ਜੀ,
ਦੂਜਾ ਨੰਬਰ ਆ, ਮੰਨ ਕੇ ਚੱਲੋ ਵੀ ਕਹਿਣ ਨੂੰ ਆਪਾਂ ਦੂਜਾ ਸੂਆ ਕਹਿ ਦਈਏ, ਰੀਜਨਲ ਤੀਜਾ ਸੂਆ ਸੂਈ ਹੈ।
ਤੀਜਾ ਸੂਆ ਸੂਈ ਆ।
ਹਾਂ, ਇਹਦੇ ਮਗਰ ਵੱਛਾ ਹੈਗਾ, ਅੱਜ ਇਹਨੂੰ ਦੂਜਾ ਦਿਨ ਹੋਇਆ ਸੂਈ ਨੂੰ।
ਇਹਨੇ ਕੀ ਦਿੱਤਾ ਜੀ? ਦੂਜਾ, ਜਾਣੀ ਕੱਲ੍ਹ ਹੀ ਸੂਈ ਆ, ਆ ਦੂਜਾ ਦਿਨ ਹੋ ਗਿਆ।
ਦੂਜਾ ਦਿਨ ਹੋ ਗਿਆ। ਹਾਂ, ਦੂਜਾ ਦਿਨ ਹੋ ਗਿਆ। ਇਹ ਥੱਲੇ ਬੋਲਾ ਹੁਣ ਮੰਨ ਕੇ ਚੱਲੋ 15 ਕਿਲੋ ਖੁੱਲਾ ਹੋਊਗਾ।
ਹਾਂਜੀ, ਠੀਕ ਆ ਬਾਈ ਜੀ।
ਭਲਾ ਦੀ ਆਪਣੇ ਘਰੇ ਚਾਰ ਚਾਰ ਟਾਈਮ ਚੋਲੇ ਕੋਈ ਵੀ।
ਲਓ ਬਾਈ ਜੀ, ਬਾਈ ਜੀ ਨੇ ਫੁੱਲ ਹੀ ਆਫਰ ਦਿੱਤੀ, ਚਾਰ ਟਾਈਮ ਚੋਲੋ ਕਹਿੰਦਾ। ਤੇ ਤੋਰ ਝਾਲੇ ਦੀ ਵੀ ਤੁਹਾਨੂੰ ਚੈੱਕ ਕਰਾ ਦਿੰਨੇ ਆ। 15 ਲੀਟਰ ਬੋਲਾ ਬਾਈ ਜੀ ਕੋਈ ਥੋੜਾ ਨਹੀਂ ਹੁੰਦਾ। ਦੁੱਧ ਅੰਦਾਜ਼ਾ ਫਿਰ ਕਿੰਨਾ ਪਾ ਦੂ ਇਹ?
ਦੁੱਧ ਇਹਦਾ ਬਾਈ ਜੀ 25-26 ਕਿਲੋ ਨਾਰਮਲੀ ਪਾਊਗੀ, ਵੱਡੀ ਵਹਿੜ ਆ ਗਈ ਹੈ।
ਠੀਕ ਆ ਬਾਈ।
ਆ ਜਾ
ਤੇ ਬਾਈ 25-26 ਲੀਟਰ ਦੁੱਧ ਕਰਮ ਵਾਲੀ ਨੇ ਪਾ ਦੇਣਾ।
ਆ ਜਾ।
ਕਾਲੀ ਡੱਬੀ ਵਹਿੜਾ, ਜਾਤ ਬਰੀਡ ਆ ਹਨਾ ਹੁਣ।
ਹਾਂ, ਦੋਨੇ ਇੱਕੋ ਚੀਜ਼ ਹੀ ਆ ਗਈ।
ਹਾਂਜੀ, ਸੋਹਣਾ ਵਹਿੜਾ, ਕਬੂਤਰੀ ਵਰਗੀ ਚਿੱਟੀ ਇਹ ਆ ਬਾਈ ਜੀ, ਤੇ ਉਹ ਵੀ ਸੋਹਣੀ ਸੁਨੱਖੀ ਆ। ਲੈ ਚਲੋ ਜੀ, ਥੋੜਾ ਜਿਹਾ ਬੱਚੇ ਦਾ ਕਰਦੀ ਆ, ਦੂਰ ਇਹਨੇ ਜਾਣਾ ਨਹੀਂ, ਚੱਲ ਘਰੇ ਤੋਰ ਲਾਂਗੇ ਹਨਾ।
ਆ ਜਾ, ਆ ਜਾ।
ਲੈ ਚੱਲੋ ਜੀ। ਲਓ ਬਾਈ ਜੀ, ਤੋਰ ਚਾਲ ਇਹਦੀ ਵੀ ਚੈੱਕ ਕਰੋ ਕਰਮ ਵਾਲੀ ਦੀ। ਗੋਹਾ ਕਰਨਾ ਬਾਈ, ਗਾਣੇ ਕਰ ਲੈਂਦੇ। ਲਓ ਜੀ, ਗੋਹਾ ਗਾ ਵੀ ਕਰਮ ਵਾਲੀ ਦਾ ਹੈ। ਕਈ ਗਾਈਆਂ ਪਿਰਚ ਪਿਰਚ ਜੇ ਮੋਗ ਜੀ ਵਾਲੇ ਹਿਸਾਬ ਤੇ ਕਰੀ ਜਾਂਦੀਆਂ, ਵੱਜ ਫੋਸ ਮੈਂ ਵਰਗਾ ਕਰਦੀ ਸੁੱਖ ਨਾ। ਲੈ ਚੱਲੋ ਜੀ, ਮੇਦੇ ਮੁੱਦੇ ਦੀ ਜਾਨੀ ਗਾਂ ਕਾਇਮ ਆ। ਲਓ ਜੀ, ਜਿਹੜਾ ਪਾਚਨ ਸ਼ਕਤੀ ਸਹੀ ਹੈ ਜਿਹੜੇ ਪਸ਼ੂ। ਲਿਆਓ, ਬੱਚੇ ਦਾ ਕਰਕੇ ਨਹੀਂ ਤੁਰਨਾ। ਚਲੋ ਲਓ ਬਾਈ ਜੀ, ਥਣ ਲੇਵਾ ਨੇੜ ਤੋਂ ਚੈੱਕ ਕਰ ਲਓ, ਚਾਰ ਹੀ ਥਣ ਆ, ਪੂਰੇ ਸੋਹਣੇ ਸੁਨੱਖੇ ਆ। ਲਓ ਬਾਈ ਜੀ, ਇਹ ਬਾਈ ਜਾਇਜ਼ ਕਿੰਨੇ ਦੇ ਦਾਂਗੇ ਆਪਾਂ?
ਇਹ ਬਾਈ ਜੈਸ ਨੂੰ 70,000 ਦੀ ਆ ਬਈ ਜਮਾ, ਮੁੱਲ ਇਹਦਾ 75,000 ਰੁਪਏ।
70,000 ਦੀ। ਲਓ ਬਾਈ ਜੀ, ਮੁੱਲ ਬਾਈ ਅੱਜ ਬਿਲਕੁਲ ਜਾਇਜ਼ ਕਰੀ ਜਾਂਦੇ ਆ, ਤੇ ਹੁੰਦਾ ਵੀ ਖੈਰ ਮੁੱਲ ਤਾਂ ਇਹਨਾਂ ਦਾ ਜਾਇਜ਼ ਹੀ ਆ ਪਸ਼ੂਆਂ ਦੇ ਹਿਸਾਬ ਨਾਲ, ਕਿਉਂਕਿ ਪਸ਼ੂ ਚੰਗੇ ਲਿਆਉਂਦੇ ਆ ਨਾ।
ਹਾਂਜੀ, ਬਾਕੀ ਠੰਡੀ ਸੀਲ ਫੁੱਲ ਆ ਗਈ, ਚਵਾਈ ਚੂਈ ਇੱਕ ਨੰਬਰ ਆ ਜਮਾ।
ਹਾਂਜੀ, ਚਵਾਈ ਬਾਈ ਜੀ ਦੇ ਇੱਕ ਨੰਬਰ ਆ, ਥਣ ਸੋਹਣਾ ਲੱਗਿਆ ਵਾ, ਗੁਲਾਬੀ ਥਣ ਲੇਵਾ ਇਹਦਾ ਬਾਈ ਜੀ। ਮਗਰੇ ਦੇ ਵੱਛਾ ਆ ਗਿਆ।
ਇਹਦੇ ਮਗਰ ਵੱਛਾ ਜੀ,
ਲਓ ਬਾਈ, ਸੋਹਣਾ ਲੇਵਾ ਸੁੱਖ ਨਾਲ, ਤੇ ਬੋਲਾ ਬਾਈ ਜੀ ਹੁਣੀ 15 ਲੀਟਰ ਦੱਸਦੇ ਆ।
ਫਾੜੀ ਵਾਲਾ ਲੇਵਾ ਪੂਰਾ ਜਮਾ ਇੱਕ ਬੈਠ
ਲੇਵਾ ਫਾੜੀ ਵਾਲਾ, ਭਲਾਈਆਂ ਵਾਲਾ ਲੇਵਾ ਇਹਦਾ ਵੀ ਹੈ ਨੀਗਾ, ਸੋਹਣਾ ਸੁਨੱਖਾ।
ਨਾ, ਪੂਰਾ ਭਲ ਵੀ ਨਹੀਂ, 1% ਵੀ ਨਹੀਂ ਜਮਾ।
ਹਾਂਜੀ, ਸਾਫ ਸੁਥਰਾ ਲੇਵਾ।
ਹਾਂਜੀ,
ਇਹ ਬਾਈ ਫਿਰ ਜਾਇਜ਼ ਆਪਾਂ ਕਿੰਨੇ ਦੇ ਦਾਂਗੇ?
ਇਹਦਾ 75,000 ਰੁਪਏ ਮੁੱਲ ਆ, 70,000 ਦੀ ਜੈਸ ਤੇ ਨੋ ਹੀ ਆ ਬਾਈ।
70 ਦੀ ਜਿਸ ਤੇ ਨੋ ਆ।
ਜੈਸ ਨੋ, ਹਾਂ ਜੀ।
ਤੇ ਮੋਬਾਈਲ ਨੰਬਰ ਬਾਈ ਜੀ ਆਪਣਾ?
88472 19571।
ਠੀਕ ਹੈ, 88 72।
472 19571।
ਲਓ ਬਾਈ ਜੀ, ਇਹ ਬਾਈ ਜੀ ਦਾ ਮੋਬਾਈਲ ਨੰਬਰ ਆ, ਸਕਰੀਨ ਤੇ ਚੱਲੂਗਾ, ਚੱਲਦੇ ਨੰਬਰ ਤੇ ਸੰਪਰਕ ਕਰ ਲਿਓ। ਆਪਣੀ ਵੀਡੀਓ ਵਧੀਆ ਲੱਗੇ ਅੱਗੇ ਸ਼ੇਅਰ ਕਰ ਲਿਓ, ਲਾਈਕ ਕਰ ਲਿਓ, ਚੈਨਲ ਨੂੰ ਕਿਰਪਾ ਕਰਕੇ ਸਬਸਕ੍ਰਾਈਬ ਕਰ ਲਿਓ। ਵੀਡੀਓ ਵੇਖਣ ਲਈ ਧੰਨਵਾਦ ਬਾਈ ਜੀ। ਓਕੇ।